ਸਤਿ ਸ਼੍ਰੀ ਅਕਾਲ ਜੀ, Patiala di Kitchen ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੱਗੇ ਹਾਂ ਜੀ ਮੈਂਗੋ ਤੋਂ ਡਰਿੰਕ ਬਣਾਉਣ। ਕੱਚਾ ਮੈਂਗੋ, Aam Panna ਕਹਿ ਲਓ ਜਾਂ ਮੈਂਗੋ ਡਰਿੰਕ ਕਹਿ ਲਓ, ਇਹ ਗਰਮੀਆਂ ਵਿੱਚ ਬਹੁਤ ਵਧੀਆ ਬਣਦਾ ਹੈ ਜੀ। ਤੇ ਕੱਚਾ ਅੰਬ ਲਿਆ ਜੀ ਆਪਾਂ ਨੇ, ਧੋ ਲਿਆ ਤੇ ਇਹਨੂੰ ਹੁਣ ਆਪਾਂ ਛਿੱਲਾਂਗੇ, ਛਿੱਲ ਕੇ ਬਰੀਕ ਪੀਸ ਕਰ ਲਾਂਗੇ। ਲਓ ਜੀ, ਅੰਬ ਆਪਾਂ ਨੇ ਸਾਰੇ ਛਿੱਲ ਲਏ, ਛਿਲਕਾ ਉਤਾਰ ਲਿਆ, ਪੀਸ ਕੱਟ ਲਏ ਤੇ ਇੱਧਰ ਪਾਣੀ ਆਪਣਾ ਬੋਇਲ ਹੋ ਗਿਆ ਜੀ। ਪਾਣੀ ਗਰਮ ਕਰ ਲਿਆ ਤੇ ਹੁਣ ਆਪਾਂ ਇਹਨਾਂ ਅੰਬਾਂ ਨੂੰ ਪਾਣੀ ਵਿੱਚ ਉਬਾਲਾਂਗੇ। ਬਸ ਥੋੜ੍ਹਾ ਟਾਈਮ ਹੀ ਉਬਾਲਣਾ ਹੈ। ਜਿਵੇਂ ਇੱਕ ਉਬਾਲ ਆ ਗਿਆ, ਉਸ ਟਾਈਮ ਆਪਾਂ ਗੈਸ ਬੰਦ ਕਰ ਦੇਣਾ ਹੈ ਜੀ। ਇੱਕ ਉਬਾਲ ਆ ਗਿਆ ਜੀ ਅੰਬਾਂ ਨੂੰ, ਇੱਕੋ ਹੀ ਉਬਾਲ ਦੇਣਾ ਹੈ ਬਸ। ਉਬਲ ਗਿਆ ਪਾਣੀ ਤੇ ਹੁਣ ਆਪਾਂ ਨੇ ਗੈਸ ਕਰ ਦੇਣਾ ਜੀ ਬੰਦ। ਇਹਨੂੰ ਠੰਡਾ ਹੋਣ ਦੀ ਵੇਟ ਕਰਾਂਗੇ। ਠੰਡਾ ਕਰਕੇ ਬਣੇ ਰਹੋ ਜੀ ਵੀਡੀਓ ਤੇ, ਫਿਰ ਸਾਰਾ ਪਤਾ ਲੱਗੇਗਾ। ਅੰਬ ਉਬਾਲਣ ਤੋਂ ਬਾਅਦ ਆਪਾਂ ਇਹਨਾਂ ਨੂੰ ਛਾਣ ਕੇ ਪਾਣੀ ਅਲੱਗ ਕਰ ਦਾਂਗੇ। ਪਾਣੀ ਅਲੱਗ ਕਰਨ ਦਾ ਮਤਲਬ ਇਹ ਹੈ ਜੀ ਕਿ ਅੰਬਾਂ ਵਿੱਚ ਜਿਹੜੀ ਗਰਮੈਸ਼ ਹੁੰਦੀ ਹੈ, ਉਹ ਪਾਣੀ ਜਿਹੜਾ ਆਪਾਂ ਨੇ ਕੱਢ ਦਿੱਤਾ ਤੇ ਨਾਲੇ ਖਟਾਸ ਘੱਟ ਜਾਂਦੀ ਹੈ, ਫਿਰ ਮਿੱਠਾ ਘੱਟ ਪੈਂਦਾ ਏ। ਹੁਣ ਆਪਾਂ ਨੂੰ ਮਿੱਠਾ ਵੀ ਘੱਟ ਪਾਉਣਾ ਪਏਗਾ ਤੇ ਅੰਬਾਂ ਦੀ ਜਿਹੜੀ ਗਰਮੈਸ਼ ਹੈ, ਉਹ ਵੀ ਆਪਾਂ ਨੇ ਪਾਣੀ ਬੋਇਲ ਕਰਕੇ ਬਾਹਰ ਕੱਢ ਦਿੱਤਾ ਪਾਣੀ। ਤੇ ਹੁਣ ਇਹਨਾਂ ਨੂੰ ਆਪਾਂ ਠੰਡੇ ਹੋਣ ਤੱਕ ਵੇਟ ਕਰਾਂਗੇ। ਹਾਂਜੀ, ਜਿਹੜੇ ਆਪਾਂ ਨੇ ਅੰਬ ਉਬਾਲੇ ਆ, ਉਹ ਠੰਡੇ ਹੋ ਗਏ ਜੀ। ਆ ਦੇਖੋ, ਬਿਲਕੁਲ ਸੌਫਟ ਹੋ ਗਏ। ਤੇ ਹੁਣ ਆਪਾਂ ਇਹਨੂੰ ਮਿਕਸੀ ਜਾਰ ਵਿੱਚ ਪਾਵਾਂਗੇ। ਬੋਇਲ ਕਰਕੇ ਤੁਸੀਂ ਪਾਣੀ ਕੱਢ ਦੇਣਾ ਜੀ, ਫਿਰ ਗਰਮੀ ਨਹੀਂ ਰਹਿੰਦੀ ਇਹਦੇ ਵਿੱਚ, ਨਾਲੇ ਖਟਾਸ ਘੱਟ ਜਾਂਦੀ ਹੈ। ਤੇ ਥੋੜ੍ਹਾ ਜਿਹਾ ਕੁ ਪਾਵਾਂਗੇ ਜੀ ਇਹਦੇ ਵਿੱਚ, ਇੰਨਾ ਕੁ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਪੁਦੀਨਾ, ਇੱਕ ਕੌਲੀ ਸ਼ੱਕਰ ਦੀ, ਥੋੜ੍ਹਾ ਹੋਰ ਪਾਵਾਂਗੇ ਜੀ, ਮਿੱਠਾ ਘੱਟ ਨਾ ਰਹਿ ਜਾਵੇ। ਸਵਾ ਕੁ ਕੌਲੀ ਆਪਾਂ ਨੇ ਪਾਈ ਹੈ ਜੀ ਸ਼ੱਕਰ। ਹੁਣ ਆਪਾਂ ਇਹਨੂੰ ਬਲੈਂਡ ਕਰਾਂਗੇ। ਲਓ ਜੀ, ਪੇਸਟ ਬਣ ਗਿਆ, ਬਹੁਤ ਸੰਘਣਾ ਏ। ਆਪਾਂ ਥੋੜ੍ਹਾ ਜਿਹਾ ਕੁ ਪਾਣੀ ਪਾ ਕੇ ਇਹਨੂੰ ਇੱਕ ਵਾਰੀ ਫੇਰ ਗੇੜਾ ਦੇਵਾਂਗੇ।
ਲਓ ਜੀ, ਆਪਣਾ ਡਰਿੰਕ ਬਣ ਕੇ ਹੋ ਗਿਆ ਜੀ ਰੈਡੀ। ਆ ਦੇਖੋ ਜੀ, ਕਿੰਨਾ ਸੋਹਣਾ ਥਿੱਕ ਬਣਿਆ ਏ। ਜੇ ਤੁਸੀਂ ਛਾਣ ਕੇ ਪਾਉਣਾ ਚਾਹੁੰਦੇ ਹੋ, ਛਾਣ ਕੇ ਪਾ ਲਓ, ਪਰ ਇਹਨੂੰ ਛਾਣਨ ਦੀ ਬਿਲਕੁਲ ਲੋੜ ਨਹੀਂ ਹੈ ਜੀ। ਆ ਦੇਖੋ, ਤੇ ਹੁਣ ਆਪਾਂ ਇਹਨੂੰ ਕਿਸੇ ਵੀ ਕੰਟੇਨਰ 'ਚ ਪਾ ਕੇ ਰੱਖ ਸਕਦੇ ਹਾਂ। ਦੇਖੋ ਕਿੰਨਾ ਵਧੀਆ ਗਾੜ੍ਹਾ ਗਾੜ੍ਹਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਬੋਤਲ ਵਿੱਚ ਪਾ ਕੇ ਫਰਿੱਜ 'ਚ ਰੱਖ ਸਕਦੇ ਹਾਂ। ਜਦੋਂ ਆਪਾਂ ਨੇ ਇੱਕ ਗਲਾਸ ਤਿਆਰ ਕਰਨਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਨੇ ਆਈਸ ਕਿਊਬ ਲੈਣੇ ਆ ਜੀ। ਕੋਈ ਆਪਾਂ ਨੇ ਇਹਦੇ ਵਿੱਚ ਹੁਣ ਮਿੱਠਾ ਨਹੀਂ ਘੋਲਣ ਦੀ ਜ਼ਰੂਰਤ, ਕੋਈ ਕੁਛ ਨਹੀਂ, ਆਪਾਂ ਸਾਰਾ ਕੁਛ ਪਾ ਕੇ ਵਿੱਚ ਫੇਰ ਤਿਆਰ ਕੀਤਾ ਏ। ਆਪਣੇ ਟੇਸਟ ਅਕੋਰਡਿੰਗ ਤੁਸੀਂ ਇਹ ਪੇਸਟ ਜਿਹੜਾ ਹੈਗਾ ਬਣਾਇਆ ਆਪਾਂ ਨੇ ਸਿਰਪ, ਇਹ ਪਾ ਸਕਦੇ ਹਾਂ। ਵਿੱਚ ਪੁਦੀਨੇ ਦਾ ਫਲੇਵਰ ਹੋ ਗਿਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਠੰਡਾ ਪਾਣੀ। ਬਹੁਤ ਵਧੀਆ ਡਰਿੰਕ ਬਣਦਾ ਹੈ ਜੀ। ਜਦੋਂ ਤੁਹਾਡੇ ਘਰ ਮਹਿਮਾਨ ਆਉਂਦੇ ਆ, ਤੁਸੀਂ ਝਟਪਟ ਉਹਨਾਂ ਨੂੰ ਤਿਆਰ ਕਰਕੇ ਦੇ ਸਕਦੇ ਆ। ਲਓ ਜੀ, ਖੱਟਾ ਮਿੱਠਾ ਤੇ ਪੁਦੀਨੇ ਦਾ ਫਲੇਵਰ। ਤੁਸੀਂ ਇਹਦੇ ਵਿੱਚ ਭੁੱਜਿਆ ਜੀਰਾ, ਕਾਲਾ ਨਮਕ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆ। ਜ਼ਰੂਰ ਟਰਾਈ ਕਰਕੇ ਦੇਖਣਾ ਜੀ, ਬਹੁਤ ਵਧੀਆ ਡਰਿੰਕ ਬਣਦਾ ਏ। ਇਹਨੂੰ ਆਪਾਂ ਬੋਤਲ ਭਰ ਕੇ ਰੱਖ ਲਾਂਗੇ। ਜਦੋਂ ਆਪਣੇ ਘਰ ਐਮਰਜੈਂਸੀ ਕੋਈ ਮਹਿਮਾਨ ਆ ਗਿਆ ਜਾਂ ਕਿਸੇ ਬੱਚੇ ਨੇ ਫਟਾਫਟ, ਸਕੂਲੋਂ ਆਉਂਦੇ ਨੇ ਬੱਚੇ ਗਰਮੀ ਵਿੱਚ, ਤੇ ਉਦੋਂ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ। ਇੰਨੀ ਕੁ ਮੇਰੀ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਜੀ ਜ਼ਰੂਰ। ਅਗਲੀ ਵੀਡੀਓ ਵਿੱਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।